ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਵਾਰੀ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਸ਼ਲੋਕ ਦੇ ਸ਼ਬਦੀ ਅਰਥਾਂ ਦੇ ਨਾਲ ਵਿਆਖਿਆ ਕਰਨ ਲੱਗੇ ਹਨ, ਉਹ ਸ਼ਬਦ ਦੂਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ 788 ਨੰਬਰ ਅੰਗ ਉੱਤੇ ਅੰਕਿਤ ਕੀਤਾ ਹੋਇਆ ਹੈ। ਇਸ ਸ਼ਬਦ ਤੋਂ ਇਹ ਸਿੱਧ ਹੁੰਦਾ ਹੈ ਕਿ ਜੋ ਅੱਜ ਦੇ ਸਿੱਖ ਹਨ, ਉਹਨਾਂ ਦੀ ਜ਼ਮੀਰ ਮਰ ਗਈ ਹੈ। ਜ਼ਮੀਰ ਮਰਨ ਦਾ ਕਾਰਨ ਇਹ ਹੈ ਕਿ ਉਹ ਉਹ ਕੰਮ ਕਰਨ ਲੱਗ ਪਏ ਹਨ ਜਿਨ੍ਹਾਂ ਕੰਮਾਂ ਤੋਂ ਕਰਨ ਤੋਂ ਸਾਨੂੰ ਸਤਿਗੁਰੂ ਮਹਾਰਾਜ ਨੇ ਰੋਕਿਆ ਹੈ। ਕਿਉਂਕਿ ਮੜੀ ਮਸਾਣਾਂ ਉੱਤੇ ਜਾ ਕੇ ਉਹਨਾਂ ਦੀ ਪੂਜਾ ਕਰਨੀ, ਇਹ ਨਾ ਤਾਂ ਇਸਲਾਮ ਦੇ ਵਿੱਚ ਹੈ ਤੇ ਨਾ ਹੀ ਇਹ ਸਿੱਖ ਧਰਮ ਦੇ ਵਿੱਚ ਹੈ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਹਨ, ਤੁਰਦੇ ਕਉ ਤੁਰਦਾ ਮਿਲੈ। ਕੀੜੀ ਤੋਂ ਲੈ ਕੇ ਹਾਥੀ ਤੱਕ, ਮਨੁੱਖ ਤੱਕ, ਤੁਰਨ ਵਾਲੇ ਨਾਲ ਤੁਰਨ ਵਾਲਾ ਸਾਥ ਕਰਦਾ ਹੈ, ਤੁਰਨ ਵਾਲਾ ਹੀ ਮਿਲਦਾ ਹੈ। ਉਡਤੇ ਕਉ ਉਡਤਾ, ਉੜਨ ਵਾਲੇ ਭਾਵ ਪੰਛੀ ਨਾਲ ਉੱਡਣ ਵਾਲਾ ਹੀ ਮਿਲਦਾ ਹੈ। Jivte Ko Jivta Mile Mue Ko Mua. ਜਿੰਦਾ ਦਿਲ ਨੂੰ ਜਿੰਦਾ ਦਿਲ ਮਨੁੱਖਾ ਮਿਲਦਾ ਹੈ ਤੇ ਮੁਰਦਾ ਦਿਲ ਨੂੰ ਮੁਰਦਾ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਹਨ, ਕਹਿੰਦੇ ਕਬਰਾਂ ਤੇ ਜਾਣਾ, ਮੱਥੇ ਟੇਕਣੇ, ਪੱਥਰਾਂ ਦੀ ਪੂਜਾ ਕਰਨੀ, ਕਹਿੰਦੇ ਉਹਨਾਂ ਦਾ ਜ਼ਮੀਰ ਮਰ ਗਿਆ ਹੈ। ਮੂਏ ਕੋ ਮੂਆ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, ਕਹਿੰਦੇ ਜਿਹਦਾ ਜ਼ਮੀਰ ਮਰ ਗਿਆ ਹੈ ਉਹ ਮੂਏ ਨੂੰ ਹੀ ਜਾ ਕੇ ਪੂਜਦਾ ਹੈ, ਕਿਉਂਕਿ ਨਾ ਤਾਂ ਉੱਥੋਂ ਕੁਝ ਮਿਲਦਾ ਹੈ ਤੇ ਨਾ ਹੀ ਕੁਝ ਮਿਲੇਗਾ। ਨਾਨਕ ਸੋ ਸਾਲਾਹੀਐ ਜਿਨ ਕਾਰਨ ਕੀਆ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਨਾਨਕ, ਜੀਵ ਰੱਬੀ ਅਸਲੇ ਵਾਲਾ ਹੈ। ਸੋ ਇਸ ਨੂੰ ਚਾਹੀਦਾ ਹੈ ਕਿ ਜਿਸ ਪ੍ਰਭੂ ਨੇ ਇਹ ਜਗਤ ਰਚਿਆ ਹੈ ਉਸ ਦੀ ਸਿਫਤ ਸਲਾਹ ਕਰੇ, ਭਾਵ ਉਸ ਦੇ ਨਾਲ ਮਨ ਜੋੜੇ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, ਜੇ ਮਿਰਤਕ ਕੋ ਚੰਦਨ ਚੜਾਵੇ, ਕਹਿੰਦੇ ਜੇ ਕਿਸੇ ਮਰੇ ਹੋਏ ਬੰਦੇ ਉੱਤੇ ਚੰਦਨ ਚੜਾਇਆ ਜਾਵੇ, ਚੰਦਨਾਂ ਦੀ ਅੱਗ ਦੇ ਵਿੱਚ, ਚੰਦਨਾਂ ਦੀ ਲੱਕੜ ਦੇ ਵਿੱਚ ਫੂਕਿਆ ਜਾਵੇ, ਤਾਂ ਮਿਰਤਕ ਤੇ ਕਿਆ ਫਲ ਪਾਵੇ? ਤਾਂ ਕਹਿੰਦੇ ਮਰੇ ਹੋਏ ਤੋਂ ਕਿਆ ਫਲ ਪ੍ਰਾਪਤ ਕਰ ਲੇਗਾ। ਜੇ ਮਿਰਤਕ ਕੋ ਵਿਸ਼ਟਾ ਮਾਹਿ ਰੁਲਾਈ, ਜੇ ਕਹਿੰਦੇ ਮਰੇ ਹੋਏ ਪੁਰਸ਼ ਨੂੰ, ਮਰੇ ਹੋਏ ਜੀਵ ਨੂੰ ਗੰਦਗੀ ਦੇ ਵਿੱਚ ਲਵੇਟ ਦਿੱਤਾ ਜਾਵੇ, ਸੁੱਟ ਦਿੱਤਾ ਜਾਵੇ, ਤਾਂ ਮਿਰਤਕ ਕਾ ਕਿਆ ਘਟ ਜਾਈ, ਤਾਂ ਉਸ ਮਰੇ ਹੋਏ ਜੀਵ ਦਾ ਕੀ ਘਟ ਜਾਏਗਾ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਹਨ ਕਿ ਜਿਸ ਪਰਮਾਤਮਾ ਨੇ ਜਨਮ ਤੋਂ ਲੈ ਕੇ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ ਹੈ, ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਮਾਤ ਗਰਭ ਮਹਿ ਆਪਨ ਸਿਮਰਨ ਦੇ, ਤੈ ਤੁਮ ਰਾਖਨ ਹਾਰੇ। ਜਿਹਨੇ ਮਾਤਾ ਦੇ ਗਰਭ ਦੇ ਵਿੱਚ, ਮਾਤਾ ਦੇ ਉਦਰ ਦੇ ਵਿੱਚ ਆਪਣਾ ਸਿਮਰਨ ਦੇ ਕੇ ਤੇਰੀ ਰੱਖਿਆ ਕੀਤੀ, ਉਸ ਪਰਮਾਤਮਾ ਦਾ ਸਿਮਰਨ ਕਰ। ਲੇਕਿਨ ਸਾਡਾ ਜ਼ਮੀਰ ਮਰੇ ਹੋਣ ਦੇ ਕਰਕੇ ਅਸੀਂ ਉਹਨਾਂ ਦੀ ਪੂਜਾ ਕਰਦੇ ਹਾਂ ਜੋ ਖੁਦ ਮਰੇ ਹੋਏ ਹਨ। ਇਸਲਾਮ ਦੇ ਵਿੱਚ ਵੀ ਇਸ ਨੂੰ ਕੋਈ ਮਾਨਤਾ ਨਹੀਂ ਹੈ। ਉਹ ਵੀ ਕਹਿੰਦੇ ਹਨ, ਕਹਿੰਦੇ ਇਸਲਾਮ ਦੇ ਵਿੱਚ ਕਬਰਾਂ ਨੂੰ ਪੂਜਣਾ ਹਰਾਮ ਹੈ ਕਿ ਹਲਾਲ ਹੈ, ਪਤਾ ਤਾਂ ਕਰੋ ਜੋ ਪੂਜਦੇ ਹਨ। ਲੇਕਿਨ ਅਸੀਂ ਖੁਦ ਸਾਡਾ ਜ਼ਮੀਰ ਮਰਨੇ ਕਰਕੇ ਅਸੀਂ ਉਹ ਕੰਮ ਕਰਦੇ ਹਾਂ ਜਿਨ੍ਹਾਂ ਤੋਂ ਸਾਨੂੰ ਸਤਿਗੁਰੂ ਅਕਾਲ ਪੁਰਖ ਪਰਮਾਤਮਾ ਨੇ ਰੋਕਿਆ ਹੈ। ਇਸ ਦੇ ਲਈ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ, ਜਿਸ ਪਰਮਾਤਮਾ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਜਨਮ ਦੇ ਕੇ ਸਾਡੀ ਸੰਭਾਲ ਕਰਦਾ ਹੈ, ਜੋ ਸਾਡੇ ਅੰਨ ਪਾਣੀ ਦਾ ਹੀਲਾ ਕੀਤਾ ਹੋਇਆ ਹੈ। ਇਸ ਦੇ ਲਈ ਕਈ ਪੁਰਸ਼ ਕਹਿੰਦੇ ਹਨ ਕਿ ਸਿੱਖ ਧਰਮ ਦੇ ਵਿੱਚ ਨਾ ਤਾਂ ਕਿਤੇ ਬੀੜੀ ਪੀਣ ਤੋਂ ਮਨਾਹੀ ਹੈ, ਨਾ ਕਿਤੇ ਮਾਸ ਖਾਣ ਤੋਂ ਮਨਾਹੀ ਹੈ। ਇਸ ਦੇ ਲਈ ਗੁਰੂ ਨਾਨਕ ਸਾਹਿਬ ਫਰਮਾਨ ਕਰਦੇ ਹਨ, ਪਾਨ ਸੁਪਾਰੀ ਖਾਧੀਆਂ ਮੁਖ ਬੀੜੀਆਂ ਲਾਈਆਂ। ਕਹਿੰਦੇ ਪਾਨ ਸੁਪਾਰੀ ਖਾ ਕੇ ਮੂੰਹ ਤੇ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਤੇ ਆਖਰਕਾਰ ਕਹਿੰਦੇ ਉਹਨੂੰ ਜਮਾਂ ਨੇ ਕੇਸਾਂ ਤੋਂ ਫੜ ਲੈਣਾ, ਫਿਰ ਜਮਾਂ ਨੇ ਆਪਣੀਆਂ ਚਲਾਉਣੀਆਂ। ਜਦੋਂ ਤੁਸੀਂ ਹੁਣ ਅਕਾਲ ਪੁਰਖ ਪਰਮਾਤਮਾ ਨੇ ਨਾਮ ਸਿਮਰਨ ਕਰਨ ਦਾ ਸਮਾਂ ਦਿੱਤਾ ਤੇ ਤੁਸੀਂ ਆਪਣੀਆਂ ਚਲਾ ਰਹੇ ਹੋ, ਜਦੋਂ ਅੰਤ ਟਾਈਮ ਆਇਆ ਫਿਰ ਜਮਾਂ ਨੇ ਆਪਣੀਆਂ ਚਲਾਉਣੀਆਂ ਹਨ। ਇੱਕ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਭਾਂਗ ਮਛਲੀ ਸੁਰਾਪਾਨ ਜੋ ਜੋ ਪ੍ਰਾਨੀ ਖਾਏ। ਕਹਿੰਦੇ ਜਿਹੜੇ ਜਿਹੜੇ ਮਨੁੱਖ ਭੰਗ ਪੀਂਦੇ ਹਨ, ਭੰਗ ਖਾਂਦੇ ਨੇ, ਮਛਲੀ ਜਿਹੜੇ ਮੱਛੀ ਨੂੰ ਖਾਂਦੇ ਨੇ, ਸੁਰਾਪਾਨ ਸ਼ਰਾਬ ਦਾ ਨਸ਼ਾ ਕਰਦੇ ਨੇ ਔਰ ਪਾਨ ਖਾਂਦੇ ਹਨ, ਕਹਿੰਦੇ ਉਹਨਾਂ ਦੇ ਜਿਹੜੇ ਪਾਪ ਪੁੰਨ ਨੇ ਉਹਨਾਂ ਦੇ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਨਰਕਾਂ ਨੂੰ ਜਾਣਾ ਪੈਂਦਾ ਹੈ। ਸਭੇ ਰਸਾਤਲ ਜਾਏ, ਉਹ ਕਹਿੰਦੇ ਨਰਕਾਂ ਨੂੰ ਜਾਂਦੇ ਹਨ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਹਨ, ਕਹਿੰਦੇ ਨਾਨਕ ਸੋ ਸਾਲਾਹੀਐ ਜਿਨ ਕਰਨ ਕੀਆ। ਜਿਸ ਅਕਾਲ ਪੁਰਖ ਪਰਮਾਤਮਾ ਨੇ ਤੈਨੂੰ ਇਸ ਸੰਸਾਰ ਦੇ ਵਿੱਚ ਜਨਮ ਦਿੱਤਾ ਹੈ, ਤੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ, ਜਿਹੜਾ ਸਦਾ ਹੀ ਤੇਰੇ ਅੰਗ ਸੰਗ ਹੈ, ਸਦਾ ਹੀ ਨਾਲ ਰਹਿ ਰਿਹਾ ਹੈ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਿਨਾ ਭਉ ਤਿਨ ਨਾਹਿ ਭਉ, ਮੁਚ ਭਉ ਨਿਭ ਬਿਹਾ। ਸਤਿਗੁਰੂ ਫਰਮਾਨ ਕਰਦੇ ਹਨ, ਜਿਨ੍ਹਾਂ ਮਨੁੱਖਾਂ ਨੂੰ ਰੱਬ ਦਾ ਡਰ ਹੈ, ਉਹਨਾਂ ਨੂੰ ਦੁਨੀਆ ਵਾਲਾ ਕੋਈ ਡਰ ਨਹੀਂ ਮਾਰਦਾ। ਭਾਵ ਕਿ ਜਿਨ੍ਹਾਂ ਨੂੰ ਇੱਕ ਅਕਾਲ ਪੁਰਖ ਪਰਮਾਤਮਾ ਤੇ ਆਸ ਹੈ, ਉਹ ਕਿਸੇ ਹੋਰ ਦੇ ਮੜ੍ਹੀ ਮਸਾਣੀ ਉੱਤੇ ਨਹੀਂ ਜਾਂਦਾ। ਭਉ ਮੁਚ ਭਉ ਨਿਭਿਆ। ਰੱਬ ਵੱਲੋਂ ਨਿਡਰਾਂ ਨੂੰ ਦੁਨੀਆ ਦਾ ਬਹੁਤ ਡਰ ਵਿਆਪਦਾ, ਜਿਹੜੇ ਰੱਬ ਨੂੰ ਭੁੱਲ ਗਏ ਹਨ ਉਹਨਾਂ ਨੂੰ ਹੀ ਦੁਨੀਆ ਦਾ ਡਰ ਵਿਆਪਦਾ। ਜਿਨ੍ਹਾਂ ਨੂੰ ਇੱਕ ਅਕਾਲ ਪੁਰਖ ਪਰਮਾਤਮਾ ਦਾ ਡਰ ਹੈ, ਜਿਨ੍ਹਾਂ ਭਉ ਤਿਨ ਨਾਹਿ ਭਉ, ਉਹਨਾਂ ਨੂੰ ਕਿਸੇ ਦਾ ਡਰ ਹੀ ਨਹੀਂ ਹੈਗਾ ਜਿਨ੍ਹਾਂ ਨੂੰ ਅਕਾਲ ਪੁਰਖ ਪਰਮਾਤਮਾ ਦਾ ਡਰ ਹੈ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਆ, ਨਾਨਕ ਇਹੋ ਪਟੰਤਰਾ ਤਿਤ ਦੀਬਾਣ ਗਈਆ। ਕਹਿੰਦੇ ਇਹ ਨਾਨਕ ਨਿਰਣਾ ਉਦੋਂ ਹੁੰਦਾ ਹੈ ਜਦੋਂ ਮਨੁੱਖ ਉਸ ਰੱਬੀ ਹਜ਼ੂਰੀ ਵਿੱਚ ਅੱਪੜੇ, ਭਾਵ ਜਦੋਂ ਪ੍ਰਭੂ ਦੇ ਚਰਨਾਂ ਵਿੱਚ ਜੁੜੇ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਹੀ ਡਰ ਸਾਡੇ ਮਨ ਦੇ ਵਿੱਚ ਹੋਣਾ ਚਾਹੀਦਾ ਹੈ, ਜਿਸ ਦਾ ਡਰ ਇੱਕ ਵਾਰੀ ਮਨ ਵਿੱਚ ਬੈਠਣ ਤੋਂ ਬਾਅਦ ਸਾਨੂੰ ਹੋਰ ਕਿਸੇ ਦਾ ਡਰ ਨਹੀਂ ਪੈਂਦਾ। ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਜਿਹੜਾ ਭਾਣਾ ਮਿੱਠਾ ਕਰਕੇ ਮੰਨਣਾ ਪੈਣਾ ਹੈ। ਅਕਾਲ ਪੁਰਖ ਪਰਮਾਤਮਾ ਦਾ ਭਾਣਾ ਉਹੀ ਮੰਨਦਾ ਹੈ ਜਿਸ ਨੂੰ ਪਤਾ ਹੈ ਕਿ ਸਦਾ ਸਥਿਰ ਰਹਿਣ ਵਾਲਾ ਕੀ ਹੈ। ਜੋ ਸਦਾ ਸਥਿਰ ਰਹਿਣ ਵਾਲਾ ਉਹ ਪਰਮਾਤਮਾ ਦਾ ਨਾਮ ਹੈ, ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ। ਅਕਾਲ ਪੁਰਖ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਸ ਸੰਸਾਰ ਦੇ ਵਿੱਚ ਕੁਝ ਵੀ ਨਾਲ ਜਾਣ ਵਾਲਾ ਨਹੀਂ ਹੈ। ਸੱਚ ਧਿਆਈ ਨ ਸੇ ਸੱਚੇ। ਜਿਵੇਂ ਸਤਿਗੁਰੂ ਫਰਮਾਨ ਕਰਦੇ ਹਨ, Jivte Ko Jivta Mile Mue Ko Mua। ਕਹਿੰਦੇ ਸੱਚ ਦਾ ਜਿਹੜੀ ਵਿਚਾਰ ਹੈ, ਸੱਚ ਦਾ ਜਿਹੜਾ ਗਿਆਨ ਹੈ, ਉਸੇ ਨੂੰ ਮਿਲਦਾ ਹੈ ਜਿਹੜੇ ਸੱਚੇ ਹਨ। ਸੱਚ ਧਿਆਈਨ, ਉਹੀ ਸਦਾ ਤੇ ਰਹਿਣ ਵਾਲੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਹਨ। ਸੇ ਸੱਚੇ ਤੇ ਉਹ ਵੀ ਸੱਚੇ ਬਣ ਜਾਂਦੇ ਹਨ। ਗੁਰ ਸ਼ਬਦ ਵਿਚਾਰੀ।
ਅਕਾਲ ਪੁਰਖ ਪਰਮਾਤਮਾ ਦੀ ਉੱਚੀ ਵਿਚਾਰ ਵਾਲੇ ਹੋ ਕੇ ਉਹ ਮਨੁੱਖ ਸਦਾ ਥਿਰ ਪ੍ਰਭੂ ਨੂੰ ਸਿਮਰਦੇ ਹਨ। ਭਾਵ ਉਹ ਹੀ ਅਕਾਲ ਪੁਰਖ ਪਰਮਾਤਮਾ ਦਾ ਰੂਪ ਹੋ ਜਾਂਦੇ ਹਨ। ਹਉਮੈ ਮਾਰ ਮਨ ਨਿਰਮਲ, ਹਰ ਨਾਮ ਉਰ ਧਾਰੀ। ਉਹ ਆਪਣੇ ਹਿਰਦੇ ਦੇ ਵਿੱਚੋਂ ਹਉਮੈ ਨੂੰ ਮਾਰ ਕੇ ਜਦੋਂ ਉਹ ਆਪਣੇ ਹਿਰਦੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਸਿਮਰਦੇ ਹਨ ਤਾਂ ਉਹਨਾਂ ਦੇ ਅੰਦਰ ਉਹ ਹਉਮੈ ਦੀ ਮੈਲ ਮਰ ਜਾਂਦੀ ਹੈ, ਮਨ ਨਿਰਮਲ ਅਤੇ ਮਨ ਪਵਿੱਤਰ ਹੋ ਜਾਂਦਾ ਹੈ। ਹਰ ਨਾਮ ਉਰ ਧਾਰੀ ਤੇ ਆਪਣੇ ਹਿਰਦੇ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਨਾਮ ਸਿਮਰਦੇ ਹਨ। ਲੇਕਿਨ ਸਤਿਗੁਰੂ ਫਰਮਾਨ ਕਰਦੇ ਹਨ, ਜਿਨ੍ਹਾਂ ਨੂੰ ਸੱਚ ਦੀ ਪਛਾਣ ਹੀ ਨਹੀਂ, ਜੋ ਸੱਚ ਨੂੰ ਸਮਝਦੇ ਹੀ ਨਹੀਂ, ਉਹਨਾਂ ਦਾ ਕੀ ਹਾਲ ਹੁੰਦਾ ਹੈ? ਕੋਠੇ ਮੰਡਪ ਮਾੜੀਆਂ ਲੱਗ ਪਏ ਗਵਾਰੀ। ਕਹਿੰਦੇ ਉਹ ਮਨੁੱਖ, ਪਰ ਉਹ ਮੂਰਖ ਮਨੁੱਖ ਘਰਾਂ, ਮਹਿਲ, ਮਾੜੀਆਂ ਦੇ ਮੋਹ ਵਿੱਚ ਲੱਗ ਪੈਂਦੇ ਹਨ। ਮਨਮੁਖ ਮੋਹ ਦੇ ਘੁੱਪ ਹਨੇਰੇ ਵਿੱਚ ਫਸ ਕੇ ਉਸ ਨੂੰ ਪਛਾਣਦੇ ਹੀ ਨਹੀਂ ਜਿਸ ਅਕਾਲ ਪੁਰਖ ਪਰਮਾਤਮਾ ਨੇ ਉਸ ਨੂੰ ਪੈਦਾ ਕੀਤਾ ਹੈ। ਉਹ ਇਹ ਭੁੱਲ ਜਾਂਦੇ ਹਨ ਕਿ ਜਿਸ ਪਰਮਾਤਮਾ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਪੈਦਾ ਕੀਤਾ ਹੈ, ਸਾਡੇ ਇਸ ਸੰਸਾਰ ਦੇ ਵਿੱਚ ਪਾਲਣ ਪੋਸ਼ਣ ਦੀ ਜੋ ਜ਼ਿੰਮੇਵਾਰੀ ਉਸ ਅਕਾਲ ਪੁਰਖ ਪਰਮਾਤਮਾ ਦੀ ਹੈ। ਜਿਨ ਕੀਏ ਤਿਸੈ ਨਾ ਜਾਣਈ, ਉਹ ਉਸੇ ਅਕਾਲ ਪੁਰਖ ਪਰਮਾਤਮਾ ਨੂੰ ਭੁੱਲ ਗਏ ਹਨ। ਮਨਮੁਖ ਗਾਵਾਰੀ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮੂਰਖ ਲੋਕ। ਜਿਸੈ ਬੁਝਾਏ ਸੋ ਬੁਝਸੀ। ਪਰ ਉਹ ਅਕਾਲ ਪੁਰਖ ਪਰਮਾਤਮਾ ਸੱਚ ਦਾ ਗਿਆਨ ਉਸੇ ਨੂੰ ਹੀ ਕਰਵਾਉਂਦਾ ਹੈ ਜਿਹਨੂੰ ਉਹ ਆਪ ਚੰਗਾ ਲੱਗਦਾ ਹੈ। ਸੱਚਿਆਂ ਕਿਆ ਇਹ ਜੰਤ ਵਿਚਾਰੀ, ਕਹਿੰਦੇ ਇਸ ਜੰਤ ਦੇ ਬਸ ਦੇ ਵਿੱਚ ਕੁਝ ਵੀ ਨਹੀਂ ਹੈ। ਇਸ ਦੇ ਲਈ ਸਤਿਗੁਰੂ ਬਾਰ-ਬਾਰ ਫਰਮਾਨ ਕਰਦੇ ਹਨ, ਕਹਿੰਦੇ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਜੋ ਇਸ ਸੰਸਾਰ ਦੇ ਵਿੱਚ ਸਾਡੇ ਆਉਣ ਤੋਂ ਪਹਿਲਾਂ ਵੀ ਮੌਜੂਦ ਸੀ ਤੇ ਸਾਡੇ ਇਸ ਸੰਸਾਰ ਦੇ ਵਿੱਚ ਆਪਣੀ ਜ਼ਿੰਦਗੀ ਜਿਉਂਦੇ ਹੋਇਆਂ ਵੀ ਮੌਜੂਦ ਹੈ ਤੇ ਸਾਡੇ ਇਸ ਸੰਸਾਰ ਦੇ ਜਾਣ ਤੋਂ ਬਾਅਦ ਵੀ ਉਹ ਅਕਾਲ ਪੁਰਖ ਪਰਮਾਤਮਾ ਇਸ ਸੰਸਾਰ ਦੇ ਵਿੱਚ ਸਦਾ ਹੀ ਅਟਲ ਰਹੇਗਾ। ਜਿਵੇਂ ਗੁਰੂ ਨਾਨਕ ਸਾਹਿਬ ਫਰਮਾਨ ਕਰਦੇ ਹਨ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਹਿੰਦੇ ਹੇ ਨਾਨਕ, ਉਹ ਅਕਾਲ ਪੁਰਖ ਪਰਮਾਤਮਾ ਜਦੋਂ ਮੇਰਾ ਜਨਮ ਨਹੀਂ ਸੀ ਹੋਇਆ ਉਦੋਂ ਵੀ ਸੱਚਾ ਸੀ, ਉਹ ਸਦਾ ਕਾਇਮ ਸੀ, ਤੇ ਜਦੋਂ ਇਸ ਸੰਸਾਰ ਦੇ ਵਿੱਚ ਜਨਮ ਲਿਆ ਉਦੋਂ ਵੀ ਉਹ ਸੱਚਾ ਸੀ।
ਤੇ ਮੇਰੇ ਜਾਣ ਤੋਂ ਬਾਅਦ ਵੀ ਉਹ ਸਦਾ ਥਿਰ ਕਾਇਮ ਰਹਿਣ ਵਾਲਾ ਅਕਾਲ ਪੁਰਖ ਪਰਮਾਤਮਾ ਇਸ ਸੰਸਾਰ ਦੇ ਵਿੱਚ ਕਾਇਮ ਰਹੇਗਾ। ਇਹ ਜੀਵ ਦੀ ਆਪਣੀ ਸਮਝ ਹੈ ਕਿ ਕਿਸ ਅਕਾਲ ਪੁਰਖ ਪਰਮਾਤਮਾ ਦੀ ਪੂਜਾ ਕਰਨੀ ਹੈ, ਜੋ ਸਦਾ ਕਾਇਮ ਰਹਿਣ ਵਾਲਾ ਹੈ, ਜਾਂ ਜੋ ਇਸ ਸੰਸਾਰ ਤੋਂ ਤੁਰਨ ਵੇਲੇ ਸਾਡਾ ਸਾਥ ਛੱਡ ਕੇ ਸਾਨੂੰ ਇਕੱਲਿਆਂ ਹੀ ਛੱਡ ਜਾਏਗਾ। ਇੱਕ ਗੱਲ ਹੋਰ ਕਾਫੀ ਸੁਣਨ ਦੇ ਵਿੱਚ ਆ ਰਹੀ ਹੈ। ਉਹ ਗੱਲ ਇਹ ਹੈ ਕਿ ਹਰ ਕੋਈ ਕਹਿੰਦਾ ਕਿ ਗੁਰਬਾਣੀ ਹੈ ਜੋ ਸਾਡੀ ਸਮਝ 'ਚ ਨਹੀਂ ਪੈਂਦੀ, ਉਸ ਨੂੰ ਕਿਵੇਂ ਸਮਝਿਆ ਜਾਏ। ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਸੇਵਾ ਵੀ ਕਰਦੇ ਹਾਂ, ਪਰ ਜਿਹੜੀ ਗੁਰਬਾਣੀ ਹੈ ਸਾਡੇ ਸਮਝ 'ਚ ਨਹੀਂ ਪੈਂਦੀ, ਅਸੀਂ ਕੀ ਕਰ ਸਕਦੇ ਹਾਂ? ਇਹ ਬਹੁਤ ਸਾਰੇ ਸੱਜਣਾਂ ਦਾ ਸਵਾਲ ਸੀ। ਤੇ ਇੱਕ ਸਾਡਾ ਮਿੱਤਰ ਸੀਗਾ, ਉਹ ਸਾਨੂੰ ਕਹਿਣ ਲੱਗਿਆ, ਕਹਿੰਦੇ ਤੂੰ ਤਾਂ ਬਾਰ-ਬਾਰ ਇੱਕੋ ਗੱਲ ਕਹਿੰਦਾ, ਗੁਰਬਾਣੀ ਨੂੰ ਮੰਨੋ, ਗੁਰਬਾਣੀ ਦਾ ਸਤਿਕਾਰ ਕਰੋ, ਪਰ ਜਦ ਗੁਰਬਾਣੀ ਸਾਡੇ ਸਮਝ 'ਚ ਹੀ ਨਹੀਂ ਪੈਂਦੀ ਤਾਂ ਅਸੀਂ ਕੀ ਕਰੀਏ? ਫਿਰ ਅਸੀਂ ਉਸ ਨੂੰ ਇੱਕੋ ਜਵਾਬ ਦਿੱਤਾ, ਕਹਿੰਦੇ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਆ ਤਾਂ ਤੁਸੀਂ ਗੁਰਬਾਣੀ ਸੁਣਦੇ ਆ? ਕਹਿੰਦਾ ਨਹੀਂ ਸੁਣਦੇ। ਜਦ ਤੁਹਾਡਾ ਮੰਨੇ ਨਹੀਂ ਹੈਗਾ, ਗੁਰਬਾਣੀ ਸੁਣਨ ਦਾ ਸਮਝ ਕਿੱਥੋਂ ਆ ਜਾਵੇਗੀ? ਪਰ ਫਿਰ ਵੀ ਉਹ ਸਾਡੇ ਨਾਲ ਬਹਿਸ ਬਸਈਆ ਕਰਨ ਲੱਗ ਪਿਆ। ਕਹਿੰਦੇ ਨਹੀਂ, ਕਹਿੰਦੇ ਇਹ ਕੋਈ ਸਾਡਾ ਜਵਾਬ ਨਹੀਂ ਹੈ ਕਿ ਗੁਰਬਾਣੀ ਸੁਣਨੀ ਚਾਹੀਦੀ। ਆਲੇ ਦੁਆਲੇ ਬਥੇਰੇ ਗੁਰਬਾਣੀ ਦੇ ਜਾਪ ਹੁੰਦੇ ਨੇ, ਅਖੰਡ ਪਾਠ ਸਾਹਿਬ ਚੱਲਦੇ ਨੇ, ਬਥੇਰੀ ਸੁਣਦੇ ਆ ਕਹਿੰਦੇ ਅਸੀਂ ਗੁਰਬਾਣੀ, ਪਰ ਜਦੋਂ ਸਮਝ 'ਚ ਹੀ ਨਹੀਂ ਪੈਂਦੀ ਤਾਂ ਕੀ ਕਰੀਏ? ਪਰ ਜਦੋਂ ਉਹ ਬਹਿਸ ਬਸਈਆ ਕਰਨ ਤੋਂ ਨਹੀਂ ਹਟਿਆ ਤਾਂ ਫਿਰ ਦਾਸ ਨੂੰ ਉਹਨੂੰ ਇੱਕੋ ਸਵਾਲ ਪੁੱਛਿਆ ਕਿ ਤੈਨੂੰ ਮਾਂ ਦੀ ਗਾਲ ਕੱਢਣੀ ਆਉਂਦੀ ਹੈ? ਉਹ ਕਹਿੰਦਾ ਹਾਂ ਕੱਢ ਲੈਂਦਾ, ਜੋ ਜੇ ਮਰਜ਼ੀ ਸੁਣ ਲੈ। ਭੈਣ ਦੀ ਗਾਲ ਉਹ ਵੀ ਕਹਿੰਦਾ ਕੱਢ ਲੈਂਦਾ। ਮੈਂ ਕਿਹਾ ਉਹ ਕਿੱਥੋਂ ਸਿੱਖੀਆਂ? ਕਹਿੰਦੇ ਇੱਧਰ ਉੱਧਰ ਲੋਕਾਂ ਤੋਂ। ਮੈਂ ਕਿਹਾ ਤੂੰ ਸੰਗਤ ਉਹਨਾਂ ਲੋਕਾਂ ਦੀ ਕੀਤੀ ਹੈ ਜਿਹੜੀ ਤੈਨੂੰ ਨਹੀਂ ਕਰਨੀ ਚਾਹੀਦੀ ਸੀ। ਤੂੰ ਸਤਿਗੁਰਾਂ ਦੀ ਸੰਗਤ ਨਹੀਂ ਕੀਤੀ, ਤੂੰ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਤੂੰ ਉਸ ਚੀਜ਼ ਨੂੰ ਸਮਝਿਆ ਜਿਹੜੀ ਚੀਜ਼ ਤੈਨੂੰ ਨਹੀਂ ਚਾਹੀਦੀ ਸੀ। ਤੂੰ ਸੰਗਤ ਉਹਨਾਂ ਦੀ ਕੀਤੀ ਹੈ ਜਿਹੜੇ ਕਰਮ ਤੈਨੂੰ ਨਹੀਂ ਕਰਨੇ ਚਾਹੀਦੇ ਸੀ। ਅਗਰ ਤੂੰ ਗੁਰਬਾਣੀ ਨੂੰ ਧਿਆਨ ਦੇ ਨਾਲ ਸੁਣਿਆ ਹੁੰਦਾ ਤਾਂ ਗੁਰਬਾਣੀ ਤੇਰੀ ਸਮਝ ਦੇ ਵਿੱਚ ਪੈਂਦੀ, ਪਰ ਹੁਣ ਤੇਰੇ ਕੋਲੋਂ ਗਾਲਾਂ ਜਿੰਨੀਆਂ ਮਰਜ਼ੀ ਕਢਵਾ ਲਓ, ਗਾਲਾਂ ਜਿੰਨੀਆਂ ਮਰਜ਼ੀ ਗੰਦੀਆਂ ਸੁਣ ਲਓ, ਪਰ ਗੁਰਬਾਣੀ ਦਾ ਤੈਨੂੰ ਖਿਆਲ ਨਹੀਂ ਹੈ, ਗੁਰਬਾਣੀ ਦਾ ਤੈਨੂੰ ਧਿਆਨ ਨਹੀਂ ਹੈ, ਜਿਹਦੇ ਕਰਕੇ ਜਿਹੜੀ ਗੁਰਬਾਣੀ ਆ ਉਹ ਸਮਝ ਵਿੱਚ ਨਹੀਂ ਪੈਂਦੀ, ਸਮਝ ਤੋਂ ਪਰੇ ਆ। ਅਕਾਲ ਪੁਰਖ ਪਰਮਾਤਮਾ ਨੇ ਜਿਹੜਾ ਸਾਡਾ ਹਿਰਦਾ ਹੈ ਉਹ ਐਸਾ ਬਣਾਇਆ ਹੋਇਆ ਹੈ ਕਿ ਇਸ ਹਿਰਦੇ ਦੇ ਵਿੱਚ ਇੱਕੋ ਚੀਜ਼ ਟਿਕਦੀ ਹੈ। ਜਾਂ ਤਾਂ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਟਿਕੇਗਾ ਇਸ ਹਿਰਦੇ ਦੇ ਵਿੱਚ, ਜਾਂ ਫਿਰ ਇਸ ਹਿਰਦੇ ਦੇ ਵਿੱਚ ਪਾਪ, ਵਿਕਾਰ, ਨਿੰਦਿਆ, ਚੁਗਲੀ ਟਿਕੇਗੀ। ਉਹ ਇਨਸਾਨ ਦਾ ਖੁਦ ਦਾ ਕਰਮ ਹੁੰਦਾ ਕਿ ਆਪਣੇ ਹਿਰਦੇ ਦੇ ਵਿੱਚ ਕਿਹੜੀ ਚੀਜ਼ ਨੂੰ ਇਕੱਠਾ ਕਰਨੀ ਹੈ।